ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ 'ਚ। ਨਵੇੜਤਾ ਵੀਰ ਕੰਮ?
ਹਾਂ ਜੀ ਹਾਂ, ਸਤਿ ਸ਼੍ਰੀ ਅਕਾਲ ਜੀ।
ਨਵੇੜਤਾ ਕੰਮ?
ਮੈਂ ਨਿਬੜ ਗਿਆ ਸਾਰੇ ਬੋਲਣਾ ਸਵੇਰ ਵਾਲਾ।
ਅੱਛਾ, ਕਦੋਂ ਲਿਆ ਹੋਊਗਾ ਕੱਖ ਨਾ?
ਹੋਰ ਕੀ ਆ। ਹਾਂ, ਕੱਲ੍ਹ ਨੂੰ ਸਵੇਰੇ ਕੱਖ ਲੈ ਕੇ ਆਉਣੇ ਆ।
ਚੱਲ ਸੁੱਕ ਗਿਆ ਹੁਣ ਤਾਂ, ਮੀਂਹ ਨਾ ਮੀਂਹ ਪਿਆ ਤਾ ਜਿਹੜਾ।
ਸੁੱਕਾ ਹੀ ਆ।
ਹਾਂ।
ਹੋਰ ਕਿੱਧਰ ਦਾ ਤੂੰ ਅੱਜ?
ਮੈਂ ਅੱਜ ਘਰ ਆਈ ਤਾਂ।
ਰਾਜਵੀਰ ਕਿੱਥੇ ਆ?
ਅੱਜ ਰੈਸਟ ਪਰ ਤਾਂ ਮੈਂ ਘਰਾਂ ਬਸ।
ਨਾ ਰਾਜਵੀਰ
ਰਾਜਵੀਰ ਗਿਆ ਵੀਰ ਮੰਡੀ ਕਰਾ ਲਈ।
ਫੋਨ ਨਹੀਂ ਚੱਕਦਾ, ਉਹਦਾ ਮੁੰਡੇ ਦਾ ਫੋਨ ਆਇਆ ਡੈਕ ਲਵਾਉਣ ਨੂੰ।
ਅੱਛਾ।
ਕਹਿੰਦਾ ਵੀ ਰੈਡੀ ਪਿਆ, ਆ ਜਾਓ।
ਅੱਛਾ, ਕਦ ਕ ਜਾਣਾ ਫਿਰ?
ਮੈਂ ਦੇਖ ਲਾ, ਬਣਾ ਕੇ ਚੱਲਦੇ ਆ ਹੁਣ।
ਹਾਂ, ਨਹਾ ਲਾ ਬਸ, ਮੈਂ ਤਾਂ ਤਿਆਰ ਆ।
ਉਹਨੂੰ ਪੁੱਛ ਲਾ ਕਿੱਥੇ ਆ ਉਹ।
ਉਹਦਾ ਘੰਟਾ ਕਹਿੰਦਾ, ਡੇਢ ਘੰਟਾ।
ਘੰਟਾ ਕਹਿੰਦਾ ਉਹ, ਚਲ ਆ ਜਾਊਗਾ ਉੱਥੇ ਨੂੰ।
ਹਾਂ। ਹਾਂ, ਮੈਂ ਕਹਿ ਤਾ ਉਹਨੂੰ, ਮੈਂ ਉੱਥੇ ਨੂੰ ਆ ਜੀ ਫਿਰ।
ਬਸ ਦੋ ਘੰਟਾ ਰਹਿ ਗਈਆਂ, ਮੈਂ ਨਹਾ ਕੇ ਤੈਨੂੰ ਕਰਦਾ ਫੋਨ, ਚੱਲ ਚੱਲੀਏ ਹੁਣ।
ਹਾਂ, ਚੱਲੀਏ ਡੈਕ ਲਵਾ ਲਈਏ, ਕੱਲ੍ਹ ਨੂੰ ਫਿਰ ਮੱਕੀ ਵੀ ਬੀਜਣੀ ਆ।
ਹੋਰ ਕੀ ਆ। ਬਹੁਤ ਚਾਅ ਆ ਉਹਨੂੰ ਡੈਕ ਦਾ।
ਹਾਂ,
ਕਹਿੰਦਾ ਡੈਕ ਵੀ ਲੱਗੇ ਵੀ ਨਾ ਮੱਕੀ ਦੀ ਬੀਜਣੀ।
ਜ਼ਰੂਰੀ ਆ ਉਹ ਵੀ।
ਹੂੰ।
ਮਹੀਨਾ ਹੀ ਬਹੁਤ ਹੋ ਗਿਆ ਟਰੈਕਟਰ ਲਏ ਨੂੰ।
ਹੈਂ?
ਟਰੈਕਟਰ ਲਏ ਨੂੰ ਟਾਈਮ ਵੀ ਬਹੁਤ ਹੋ ਗਿਆ, ਇੰਨਾ ਟਾਈਮ ਤਾਂ ਲੰਘਾਉਂਦੇ ਨਹੀਂ ਆਪਾਂ, ਹੈ ਨਹੀਂ?
ਇਹ ਵੀ ਰਾਜਵੀਰ ਨੇ ਕੱਢਤਾ ਇਹਨਾਂ ਟਾਈਮ।
ਹਾਂ,
ਬਾਕੀ ਦਿਖਾਉਣੇ ਆ ਅੱਜ ਉੱਥੇ।
ਚੱਲੀਏ ਫਿਰ।
ਹਾਂ ਹਾਂ ਹਾਂ, ਬਸ ਨਹਾ ਲਵਾਂ।
ਠੀਕ ਆ। ਹਾਂਜੀ।
ਹਾਂ ਬਾਈ, ਚੱਲ ਪਏ ਆਪਾਂ ਕਾਈਨੌਰ ਨੂੰ।
ਆਪਣੇ ਪਿੰਡ ਤੇ ਪੰਜ ਛੇ ਕਿਲੋਮੀਟਰ ਆ।
ਹਾਂ, ਆਪਾਂ ਬਸ ਜਾ ਕੇ ਹੁਣ ਤੁਹਾਨੂੰ ਦੁਕਾਨ ਪਰ ਕ- ਦਿਖਾਉਨੇ ਆ ਵੀ ਕਿਵੇਂ ਕਿਵੇਂ ਦਾ ਕੰਮ ਆ ਬਾਈਆਂ ਦਾ ਤੇ ਕਿਵੇਂ ਦੇ ਰੇਟ ਆ।
ਹਾਂ,
ਸਾਡੇ ਵਾਸਤੇ ਤਾਂ ਜਾਇਜ਼ ਆ, ਅਸੀਂ ਹੋਰ ਨਾਲ ਬਥੇਰੀ ਤੁਲਨਾ ਕਰਕੇ ਦੇਖ ਲਈ। ਸਿਸਟਮ ਇੱਕ ਨੰਬਰ ਆ, ਗਾਰੰਟੀ ਫੁੱਲ ਆ, ਘਰ ਤੱਕ ਵੀ ਬਾਈ ਗਾਰੰਟੀ ਚ ਆਉਣੇ ਆ ਬੰਦੇ।
ਨਾਲੇ ਆਪ ਤਿਆਰ ਕਰਦੇ ਆ ਬਾਈ।
ਆਪ ਤਿਆਰ ਕਰਦੇ ਆ, ਸਾਰਾ ਕੁਝ ਹੈਂਡਮੇਡ ਆ,
ਨਾਲੇ ਜੇ ਤੁਹਾਡੀ ਮਨਪਸੰਦ ਕੋਈ ਚੀਜ਼ ਚਾਹੀਦੀ ਉਹ ਵੀ ਤੁਸੀਂ ਲਵਾ ਸਕਦੇ ਆ। ਸਭ ਚੀਜ਼ਾਂ ਸਭ ਬ੍ਰਾਂਡ ਬ੍ਰਾਂਡ ਵੀ ਆ।
ਛੋਟੇ ਤੇ ਬੜੇ ਤੱਕ। ਕੋਈ ਮਤਲਬ ਇਹ ਨਹੀਂ ਹੈਗਾ ਵੀ ਹਾਂ ਇੱਕ ਤਰ੍ਹਾਂ ਦੇ ਬੰਦਿਆਂ ਨੇ ਬਣਾ ਕੇ ਹੀ ਰੱਖੇ ਹੋਏ ਆ।
ਹੂੰ
ਅਹ ਜਿਵੇਂ ਦਾ ਤੁਸੀਂ ਆਰਡਰ ਦੋਗੇ ਉਵੇਂ ਦਾ ਸਿਸਟਮ ਤਿਆਰ ਹੋ ਕੇ ਲੱਗੂਗਾ।
ਹੂੰ
ਚਲੋ ਜੀ ਆਜੋ, ਦਿਖਾਉਂਦੇ ਤੁਹਾਨੂੰ।
ਹਾਂਜੀ, ਪਹੁੰਚ ਗਏ ਜੀ। ਮੁੰਡਾ ਲੱਗ ਗਿਆ ਵਾਇਰਿੰਗ ਕਰਨ। ਹਾਂਜੀ।
ਹਾਂ ਬਾਈ, ਆਹ ਪਿਆ ਭਾਈ ਤਿਆਰ ਹੋਇਆ ਹੋਇਆ, ਦੇਖ
ਹੂੰ, ਪੰਦਰਾਂ ਇੰਚੀ।
ਪੰਦਰਾਂ ਇੰਚੀ ਆ ਇਹ, ਆਪੇ ਬਾਈ ਤਿਆਰ ਕਰਕੇ ਲਾਉਨੇ ਆ, ਨਾ ਕੋਈ ਬਾਹਰ ਦਿਖਾਵਾ, ਇੰਨੀ ਕੁ ਟੇਪ ਨਾਲ ਲਾਤੀ,
ਹੂੰ, ਐਂਪ ਵਿੱਚ ਹੈ ਇਹਦੇ।
ਐਂਪ ਵਿੱਚ ਚੱਲ।
ਇਹ ਦਿੰਦੇ ਆ ਆਪਸ਼ਨ ਬਾਈ ਇਹਦੇ ਨਾਲ, ਜਿਵੇਂ ਆਪਣੀ ਮਰਜ਼ੀ, ਕੋਈ ਸਿਆਣਾ ਬੰਦਾ ਬੈਠਾ ਜਿਹਨੂੰ ਧਮਕ ਨਹੀਂ ਪਸੰਦ, ਆ ਲੈ ਕੱਲਾ ਕੱਲਾ ਵੀ ਕਰ ਸਕਦਾ, ਆਪਦੇ ਤਰੀਕੇ ਨਾਲ ਇਹਨੂੰ ਐਡਜਸਟ ਕਰ ਸਕਦਾ।
ਹੂੰ।
ਬਾਕੀ ਆ ਵੀਰ ਆ, ਤੁਸੀਂ ਗੱਲਬਾਤ ਇਹਦੇ ਨਾਲ ਕਰ ਲਓ ਬਾਕੀ ਦੀ। ਹਾਂਜੀ, ਕਿਵੇਂ ਆ ਫਿਰ, ਚੱਲਦਾ
ਹਾਂਜੀ ਵੀਰ,
ਵਧੀਆ ਵਧੀਆ, ਐਨ ਵਧੀਆ ਚੱਲ ਪਿਆ ਹੁਣ ਸੀਜ਼ਨ।
ਕੰਮ ਪੂਰਾ? ਠੀਕ ਹੈ, ਠੀਕ ਹੈ, ਸੀਜ਼ਨ ਚੱਲ ਪਿਆ।
ਹੂੰ
ਬਾਕੀ ਆਪਣੇ ਕੋਲ ਛੋਟੇ ਵੀ ਹੈਗੇ ਆ ਹਨਾ?
ਛੋਟੇ ਵੀ ਹੈਗੇ ਆਪਣੇ ਕੋਲ, ਮਤਲਬ ਵੀ ਪਿੱਛੇ ਪੇਟੀ ਵਾਲਾ ਡਿੱਕਾ ਨਹੀਂ ਕਰਨਾ ਕਿਸੇ ਨੇ, ਕਿਸੇ ਨੂੰ ਨਹੀਂ ਪਸੰਦ, ਵੀ ਉੱਪਰ ਆਪਣਾ ਬਸ ਪਿੱਛੇ ਪਿੱਛੇ ਹੀ ਰਹਿ ਜਾਂਦਾ।
ਹਾਂ ਠੀਕ ਹੈ,
ਜਿਵੇਂ ਕਹਿ ਲਾ ਵੀ ਸਾਈਡਾਂ ਤੇ ਪਹਿਲਾਂ ਢੋਲਕੀਆਂ ਲੱਗਦੀਆਂ ਹੁੰਦੀਆਂ ਤੀਆਂ, ਉਹਦੀ ਉਹਦੀ ਰਿਪਲੇਸਮੈਂਟ, ਉਹਦੇ ਵਿੱਚ ਓਵਲ ਲੱਗ ਜਾਂਦੇ ਆ, ਦਸ ਇੰਚੀ ਸਪੀਕਰ ਵੀ ਲੱਗ ਜਾਂਦੇ ਆ, ਐਂਪ ਵੀ ਲੱਗ ਜਾਂਦਾ, ਵਿਦਆਊਟ ਐਂਪ ਵੀ ਲੱਗ ਜਾਂਦਾ।
ਹਾਂ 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 ਉਹ ਕੰਮ ਚੱਕਿਆ ਗਿਆ। ਠੀਕ ਹੈ, ਠੀਕ ਹੈ, ਠੀਕ ਆ।
ਉਹਦੇ 'ਚ ਜਾਣੀ ਕਿ ਜਿੰਨਾ ਕੁ ਅਗਲੇ ਦਾ ਬਜਟ ਆ ਉਨੇ 'ਚ ਸਾਰਾ ਕੁਝ, ਮਤਲਬ ਵੀ ਸਾਰਾ ਅਗਲੇ ਨੂੰ ਕਹਿ ਲਾ ਵੀ ਉਹ ਹੈ ਕਿਸੇ ਪਾਸੇ ਨੂੰ।
ਕਈ ਆਪਸ਼ਨ ਆ ਜਾਂਦੀਆਂ।
ਜਿਵੇਂ ਦਾ ਬਾਈ ਤੁਸੀਂ ਲਵਾਉਣਾ ਚਾਹੁੰਦੇ ਆ,
ਹਾਂ
ਹੂੰ
ਠੀਕ ਹੈ ਨਾ, ਕਈ ਬੰਦਿਆਂ ਨੂੰ ਜ਼ਿਆਦਾ ਆਵਾਜ਼ ਵਾਲਾ ਪਸੰਦ ਹੈ, ਕਈ ਕਹਿੰਦੇ ਵੀ ਸਾਨੂੰ ਮਿੱਡੀ ਜਿਹਾ ਚਾਹੀਦਾ ਵੀ ਧਮਕ ਵੀ ਵੱਜੀ ਜਾਵੇ, ਆਵਾਜ਼ ਵੀ।
ਯਾਰ, ਜਾਣੀ ਕਿ ਆਏ ਨਹੀਂ ਹੈਗਾ ਵੀ ਆਪਣੇ ਕੋਲ ਵੀ ਸਾਰੇ ਸਿਸਟਮ ਆਏ ਆ, ਵੀ ਅਪ- ਸਾਰੇ ਬੜੇ ਉਹ ਸਿਸਟਮ ਹੈ ਵੀ ਜਿਹੜੇ ਅੱਜ ਕੱਲ੍ਹ ਮੁੰਡੇ ਖੁੰਡੇ ਨੂੰ ਪਸੰਦ ਆਉਣੇ ਆ।
ਹਾਂ ਹਾਂ
ਕੋਈ ਸਿਆਣਾ ਬਿਆਣਾ ਮਾੜਾ ਮੋਟਾ ਕਹਿੰਦਾ ਵੀ ਜਿਹੜਾ ਸ਼ਬਦ ਕੀਰਤਨ ਸੁਣਨ ਵਾਲਾ ਵੀ ਆ, ਉਹਦੇ ਵਾਸਤੇ ਵੀ ਹੈਗਾ ਆਪਣੇ ਕੋਲ।
ਹਾਂ
ਵੀ
ਹੂੰ
ਬਸ
ਸਾਰੀ ਰੇਂਜ ਆਪਣੇ ਕੋਲ ਥੱਲੇ ਤੋਂ ਲੈ ਕੇ ਉੱਪਰ ਤੱਕ।
ਉੱਪਰ ਤੱਕ।
ਕੁਆਲਿਟੀ 'ਚ ਕਿਸੇ 'ਚ ਕੰਪਰੋਮਾਈਜ਼ ਨਹੀਂ, ਕੁਆਲਿਟੀ ਸਾਰਿਆਂ ਦੀ ਬਰਾਬਰ ਹੈ।
ਠੀਕ ਹੈ।
ਕੁਆਲਿਟੀ ਮਾੜੀ ਨਹੀਂ ਕਿਸੇ ਦੀ ਹੈਗੀ, ਕੁਆਲਿਟੀ ਸਾਰਿਆਂ ਦੀ ਵਧੀਆ, ਉਹ ਨਹੀਂ ਹੈਗਾ।
ਬਾਕੀ ਐਂਪ ਪੰਪ ਬਾਈ ਇਹ ਲਾਉਨੇ ਆ ਵਿੱਚ।
ਹਾਂ, ਮੋ ਆਪਾਂ ਐਂਪ ਲਾਉਂਦੇ ਆ ਵੀਰੇ, ਆਪਾਂ ਦੂਜਾ ਜਿਹੜਾ ਬਾਹਰ ਲੱਗਦਾ ਐਂਪਲੀਫਾਇਰ ਅੱਜ ਕੱਲ੍ਹ ਸਾਰੇ ਲਾਉਂਦੇ ਆ, ਉਹ ਨਹੀਂ ਆਪਾਂ ਲਾਉਂਦੇ, ਕਿਉਂਕਿ ਉਹਦੇ ਵਿੱਚ ਵੀਰੇ ਪਾਣੀ ਪੈ ਗਿਆ ਉਹ ਖਤਮ ਹੈ, ਉਹਦੀ ਜ਼ਿਆਦਾ ਮੇਨਟੇਨੈਂਸ ਹੈ।
ਹਾਂ ਠੀਕ ਹੈ, ਠੀਕ ਹੈ,
ਇੱਕ ਉਹਨੂੰ ਸੰਭਾਲਣਾ ਔਖਾ, ਲੱਗਿਆ ਵਾ ਬੁਰਾ ਲੱਗਦਾ। ਆਹ ਚੀਜ਼ ਹੈ ਜਿਹੜੀ ਇਹ ਨਾਲ ਲੱਗ ਗਿਆ, ਛੋਟਾ ਜਿਹਾ ਡੈਕ ਹੈ।
ਬਸ
ਆਹ ਦੇਖ ਲੈ, ਕੋਈ ਬੈਰਿੰਗ ਦਾ ਝੰਜਟ ਦੀ ਇੱਕ ਤਾਰ ਆਉਣੀ ਆ ਬਾਹਰ, ਜਿਹੜੀ ਆਹ ਤਾਰ ਅਰਥ ਵਾਲੀ ਇਹ ਵੀ ਵਿੱਚ ਜਿਹੜੇ ਨਟ ਪੈਣੇ ਆ ਉਹਦੇ ਵਿੱਚ ਲਾਈ ਜਾਣੀ।
ਹੂੰ
ਉਹਦੇ ਵਿੱਚੇ ਅੰਦਰੇ ਲੱਗ ਜਾਣੀ ਆ, ਬਾਕੀ ਤਾਂ ਕੁਝ ਵੀ ਨਹੀਂ ਹੈ।
ਹਾਂ, ਕੁਝ ਵੀ ਨਹੀਂ ਹੈਗਾ, ਬਾਹਰ ਹੀ ਆ, ਉੱਪਰ ਇਹ ਆ ਸਾਰਾ ਕੁਝ ਇਕੱਠਾ ਹੀ, ਬੈਰਿੰਗ ਨਹੀਂ ਕੋਈ, ਸਿਰਫ ਬੈਟਰੀ ਤੇ ਤਾਰ ਬਣੀ, ਸੁੱਚ ਵੀ ਨਾਲੇ ਇਹਦੇ ਬਕਸੇ ਦੇ ਵਿੱਚ ਹੀ।
ਜੇ ਕਿਸੇ ਬੰਦੇ ਨੇ ਹਾਂ ਵਿੱਚੇ ਆ ਸੁੱਚ, ਆਹ ਵਿੱਚ ਸੁੱਚ ਲਾਤੀ ਆ, ਦਿਖਾ ਦੇ,
ਹਾਂ, ਸੁੱਚ
ਹੂੰ ਵਿੱਚ
ਆਹ ਵਿੱਚ ਸੁੱਚ ਲਾਉਣੇ ਆ ਇਹ।
ਵੀ ਨਾਲੇ ਲਾ, ਬਸ ਵਿੱਚ ਲਾ ਦਈਦੀ ਆ ਸੁੱਚ। ਜੇ ਕੋਈ ਮੂਹਰੇ ਕਹਿੰਦਾ ਮੂਹਰੇ ਵੀ ਲਾ ਦਈਦੀ ਆ, ਜੇ ਪਿੱਛੇ ਨਹੀਂ ਹੱਥ ਜਾਂਦਾ, ਜਿਵੇਂ ਅਗਲਾ ਕੰਫਰਟੇਬਲ ਉਵੇਂ ਕਰ ਦਈਦਾ ਕੰਮ, ਜਾਣੀ ਕਿ ਹਾਂ ਹਾਂ ਚੱਲ ਚੱਲ ਰੱਖੀਏ ਆਪਣਾ ਰੈਡੀ ਹੈ ਕੰਮ ਸਾਰਾ ਹੀ ਵੱਜਦਾ।
ਹਾਂ ਬਾਕੀ ਜਿਵੇਂ ਬੰਦੇ ਨੂੰ ਲੋੜ ਲੱਗੇ। ਹਾਂ ਚਲੋ ਕਰੀਏ ਫਿਰ ਹੁਣ ਫਿੱਟ। ਚਲੋ ਆ ਜਾਓ। ਹਾਂ ਲੋ ਬਾਈ, ਫਿਟਿੰਗ ਚੱਲ ਪਈ ਸਿਸਟਮ ਦੀ। ਥੋੜਾ ਜਿਹਾ ਪਰਲੇ ਪਾਸੇ ਲਾਈਟ ਟਿੱਕਾ ਲਾਉਂਦੀ ਇਹਨੂੰ, ਇੱਥੇ ਪਲੇਟ ਨੇ ਆ ਜਾਣਾ, ਇੱਕ ਤਾਰ ਪੈਣੀ ਹੈ, ਨਾ ਕੋਈ ਤਾਰਾਂ ਦਾ ਜੱਬ ਨਾ ਕੋਈ ਹੋਰ।
ਯਾਰ ਉਹ ਨਹੀਂ ਐਡਜਸਟਮੈਂਟ ਨਹੀਂ ਮੁੱਝਾ ਮੱਝਾ ਜਿਹਾ ਹੋਇਆ ਨਾ ਉਹ ਉਰੇ ਤੇ।
ਹਾਂ ਬਈ ਪਹੁੰਚ ਗਿਆ
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਬੰਦਾ। ਹਾਂ ਬਈ ਤੂੰ ਅੱਜ ਅੜ ਜਾ ਕਾਹਤੇ ਫਿਰਦਾ, ਪਹਿਲਾਂ ਤੂੰ ਦੱਸ।
ਬਾਈ ਅੱਜ ਦੀ ਬਾਈ ਮੰਡੀ ਮੰਡੀ ਗਿਆ ਹੋਇਆ ਤਾ ਮੈਂ, ਤੇ ਮੱਝਾਂ ਲੈ ਕੇ ਆਨੀ ਆਪਾਂ ਨੇ ਤਿੰਨ, ਤੇ ਹੁਣ ਆ ਕੇ ਦੇਖਿਆ ਕੰਮ ਤਾਂ ਥੋੜਾ ਠੀਕ ਆ ਹਨਾ,
ਹਾਂ ਠੀਕ ਹੈ, ਥੋੜਾ ਉੱਚੀ ਬੋਲ।
ਹਾਂ,
ਤੇ ਆਹ ਕਿਵੇਂ ਲੱਗਿਆ ਤੈਨੂੰ ਹੁਣ?
ਸਿਸਟਮ ਓਕੇ ਆ ਬਾਈ, ਸੰਤੁਸ਼ਟੀ ਆ ਪੂਰੀ ਐ, ਕੋਈ ਕਮੀ ਪੇਸ਼ੀ ਨਹੀਂ।
ਸੰਤੁਸ਼ਟੀ ਆ? ਕੋਈ ਕਮੀ ਪੇਸ਼ੀ?
ਬਾਕੀ ਤੁਸੀਂ ਵੀ ਦੇਖ ਹੀ ਲਿਆ।
ਅਸੀਂ ਤਾਂ ਦੇਖ ਲਿਆ, ਆਪਣੇ ਤਾਂ ਚੱਲ ਭਲਾ ਚੱਲਦੇ ਆ ਆਪਾਂ, ਆਪਣੇ ਵਾਸਤੇ ਕਿਹੜਾ ਇਹ ਨਵਾਂ ਕੰਮ ਆ ਕੋਈ।
ਹਾਂ ਹਾਂ, ਨਾ ਨਾ ਮੈਂ ਉਹੀ ਕਹਿਣਾ, ਆਪਾਂ ਨੇ ਕਿਹੜੇ ਵੀ ਪਹਿਲੀ ਵਾਰ ਲਵਾਇਆ ਇਹ ਸਿਸਟਮ।
ਇਹ ਤਾਂ ਹਾਂ
ਦਸ ਸਾਲ ਤਾਂ ਹੋ ਗਏ ਆਪਾਂ ਨੂੰ।
ਹਾਂ, ਸਿਸਟਮ ਇਹੀ ਚੱਲਦੇ ਨੂੰ ਆਪਣੇ ਵਾਧੂ ਟਰੈਕਟਰਾਂ 'ਤੇ ਲਵਾਤੇ ਆਪਾਂ ਨੇ ਤਾਂ ਪਿੰਡ ਵੀ ਕਿੰਨਿਆਂ ਦੇ।
ਬਹੁਤ ਸਾਲ ਹੋ ਗਏ।
ਹਾਂ,
ਇੱਕ ਹੋਰ ਹੋ ਗਿਆ ਬੁੱਕ, ਮੰਗੇ ਨੇ ਲਵਾ ਕੇ ਦੇ ਕੇ ਜਾਣਾ।
ਅੱਛਾ ਅੱਛਾ, ਹਾਂ ਆਪਣੇ ਕੋਲ ਤਾਂ ਬੰਦੇ ਆਈ ਹੋ ਜਾਂਦੇ ਆ ਸਿਸਟਮ ਲਵਾਉਣੇ ਵਾਲੇ।
ਹੂੰ ਹਾਂ ਬਾਕੀ ਫਿਟਿੰਗ ਫੁਟਿੰਗ ਤੇਰੀ ਹੋ ਗਈ ਆ, ਲਾਈਟਾਂ ਦੀ ਐਡਜਸਟਮੈਂਟ ਕਰਨੀ ਆਪਾਂ ਨੇ,
ਅੱਛਾ
ਇਹ ਬਾਈ ਨਟ ਥੱਲੇ ਕਰਨੀ ਪੈਣੀ ਇਹਦੀ, ਢਿੱਲਾ ਕਰਕੇ।
ਅੱਛਾ,
ਹੋ ਜੂਗੀ ਉਹ ਤਾਂ ਸੈਟਿੰਗ ਬਾਅਦ ਚੋਂ ਕਰ ਲੇਗੇ।
ਹੂੰ, ਚਲ ਉਹ
ਹੂੰ।
ਹੂੰ ਤੂੰ ਜਾਣੀ ਕਿ ਅੱਜ ਸਾਰੇ ਜਿਹੜੀ ਲਾਇਆ ਯਾਰ ਉੱਥੇ।
ਤਾਂ ਕਰ ਦੂੰਗਾ। ਹਾਂ, ਮੈਂ ਉਰੇ ਤੇ ਗਿਆ ਤਾਂ ਲਗਭਗ ਸਾਢੇ ਕੁ ਦਸ ਵਜੇ, ਬੀਜ ਲਿਆਇਆ ਪਹਿਲਾਂ, ਬੀਜ ਲਿਆ ਕੇ ਘਰਾਂ ਰੱਖ ਕੇ ਫੇਰ ਗਿਆ ਸਾਢੇ ਕੁ ਦਸ ਵਜੇ।
ਅੱਛਾ ਹੂੰ
ਬਾਈ ਮੰਡੀ ਪਤਾ ਕੱਲ੍ਹ ਦਾ ਮੀਂਹ ਬਹੁਤ ਪਿਆ, ਗੱਡੀਆਂ ਵੀ ਅੱਜ ਤਾਂ ਟੋਚਨ ਪਾ ਪਾ ਕੇ ਕੱਢੀਆਂ।
ਠੀਕ। ਹਾਂ
ਕੱਲ੍ਹ ਸ਼ਾਮ ਨੂੰ ਮੀਂਹ ਪਿਆ।
ਕਿੰਨੀ ਕੁ ਤੇਜ਼ੀ ਆ, ਕਿੰਨੀ ਕੁ ਮੰਦੀ ਆ ਡੰਗਰਾਂ ਦੀ?
ਮੰਦਾ ਅੱਜ, ਮੰਦਾ ਅੱਜ, ਅੱਜ ਸਰਾਧਾਂ ਦਾ ਚੱਕਰ ਪੈ ਗਿਆ ਮੰਡੀ, ਸਰਾਧ ਸਰੂਧ ਚੱਲਦਾ।
ਮੰਦਾ ਅੱਜ? ਅੱਛਾ ਤੂੰ ਜਾਣੀ ਕਿ ਕੁੱਟ ਲਿਆ ਆ।
ਹਾਂ
ਆਪਾਂ ਨੂੰ ਤਾਂ ਇਹ ਚੀਜ਼ ਦਾ ਵਹਿਮ ਹੈ ਉਹ ਨਹੀਂ ਕਿਸੇ ਦਾ।
ਹਾਂ, ਆਪਾਂ ਨੀ ਵਹਿਮ ਕਰਦੇ ਵੀਰੇ।
ਠੀਕ ਰਿਹਾ।
ਆਪਾਂ ਨੇ ਪਹਿਲਾਂ ਤਾਂ ਪੰਜ ਝੋਟੀਆਂ ਦਾ ਸੌਦਾ ਕਰਿਆ ਤਾ, ਦੋ ਚੋਂ ਫੇਲ ਹੋ ਗਈਆਂ।
ਉੱਚੀ ਉੱਚੀ। ਹਾਂ
ਠੀਕ ਆ, ਇੱਕ ਦੇ ਦਾ ਥਣ ਚ ਨੁਕਸ ਆ, ਇੱਕ ਨੇ ਬੱਚਾ ਨਹੀਂ ਲਿਆ, ਤੇ ਤਿੰਨ ਆਪਾਂ ਲਿਆਏ।
ਅੱਛਾ ਤੈਨੂੰ ਲਿਆਇਆ ਤੂੰ ਕਰ ਦਿੰਦੇ ਹੇਠ ਉੱਪਰ ਹੈ ਨਾ।
ਹਾਂ ਹਾਂ, ਆਪਾਂ ਨੇ ਤਾਂ ਧਨੌਲੇ ਵਾਲਿਆਂ ਦੇ ਲਈਆਂ, ਜੀਂਦ ਦਾ ਮਾਲ ਆ ਹਰਿਆਣੇ ਦਾ।
ਅੱਛਾ
ਹਾਂ,
ਠੀਕ ਆ।
ਹੁਣ ਘਰਾਂ ਆ ਕੇ ਉਤਰੀ ਜਾਂਦੇ, ਹੁਣ ਚੋ ਚੋ ਕੇ ਆ।
ਆਹ ਕਹਿਣ ਤਾਂ ਭਾਈ ਤੂੰ ਆਹ ਜਿਹੜਾ ਤੂੰ ਕਹਿੰਦਾ ਵੀ ਐਡਾ ਲਵਾ ਲੈਂਦੇ ਆ
ਚਲੋ ਨਹੀਂ ਨਹੀਂ, ਇਹ ਤਾਂ ਬਹੁਤ ਬੜਾ ਹੋ ਜਾਣਾ ਥੋੜਾ।
ਮੈਂ ਤੁਹਾਨੂੰ ਦੱਸਿਆ ਨਹੀਂ, ਬਹੁਤ ਨਜਾਇਜ਼ ਬੜਾ ਹੋ ਜਾਣਾ।
ਹੈ
ਹਾਂ, ਇਹ ਤਾਂ ਕੰਮ ਗਲਤ ਹੋ ਜਾਣਾ।
ਚੱਲ ਪੈਸਿਆਂ ਦੀ ਗੱਲ ਨਹੀਂ ਹੈਗੀ, ਇਹਦਾ ਬਾਈ ਖਤਰਾ ਬਹੁਤ ਹੈ ਟਰਾਲੇ ਟਰੂਲੇ ਨੂੰ, ਪਿੱਛੇ
ਹਾਂ
ਯਾਰ ਇਹਦਾ ਪਤਾ ਕਿ ਅੱਜ ਕੱਲ ਆਹ ਦਿਖਾ ਉਹਦੇ ਨਾਲ ਟੁੱਟਿਆ ਹੋਇਆ ਪਿੱਛੇ ਦੇ
ਕੁਝ ਨਹੀਂ ਦਿਖਣਾ ਹੈਗਾ। ਹਾਂ, ਪਿੱਛੇ ਡੰਡੇ ਨਾਲ ਟੁੱਟਿਆ ਹੋਇਆ ਇਹ।
ਹਾਂ, ਨਾ ਨਾ, ਆਹ ਠੀਕ ਆ, ਪਿੱਛੇ ਵੀ ਦਿਖਦਾ।
ਆਪਾਂ ਆਹ ਦੇਖ, ਆਹ ਸਾਈਜ਼ ਆਪਣਾ ਸਾਰਾ ਸਹੀ ਆ, ਥੱਲੇ ਵੀ ਦਿਖਦਾ ਪਿੱਛੇ ਵੀ।
ਹਾਂ,
ਆ ਦਿਖਾ ਮਗਰਾੜਾਂ ਦੇ ਬਰਾਬਰ ਆਉਂਦਾ, ਨਾ ਗੰਨੇ ਵਾਲੀ ਟਰਾਲੀ ਲੱਗੇ ਨਾ ਬਾਤ।
ਦੇਖੋ ਤਾਂ ਕਿੰਨੀ ਜਗ੍ਹਾ, ਬਹੁਤ ਜ਼ਿਆਦਾ ਜਗ੍ਹਾ ਹੈ।
ਇਹਦਾ ਜਿਹੜਾ ਇੱਕ ਇਹਨੂੰ ਕਵਰ ਵੀ ਆ ਕੋਈ ਇੱਧਰ ਦੇ ਸਪੀਕਰਾਂ ਸਪੂਕਰਾਂ ਨੂੰ ਵੀ ਕੋਈ ਚੱਕਰ।
ਬੋਰਡ ਵਾਟਰ ਪ੍ਰੂਫ ਮਤਲਬ ਹੀ ਨਹੀਂ ਹੈਗਾ।
ਉੱਦਣ ਚੰਡੀਗੜ੍ਹ ਮੀਂਹ ਵੀ ਇਦਾਂ ਕਣਕ ਲੈ ਗਿਆ ਤਾ, ਲਾ ਕੇ ਲੈ ਕੇ ਆਇਆ ਮੈਂ।
ਹਾਂ ਠੀਕ, ਇਹਦੀ ਭਾਈ ਗਾਰੰਟੀ ਗਰੰਟੀ?
ਗਾਰੰਟੀ ਫੁੱਲ ਆ ਬੰਦੇ ਦੀ, ਸਾਲ ਦੀ ਆ।
ਠੀਕ ਹੈ
ਸਾਲ ਦੀ ਤਾਂ ਆਮ ਦਿੰਦੇ ਹੀ ਆ, ਸਾਲ ਚ ਤਾਂ ਜੋ ਤੇਰੀ ਚੀਜ਼ ਖਰਾਬ ਹੋ ਗਈ ਉਹ ਤਾਂ ਸਿੱਧੀ ਕੱਢ ਕੇ ਰਿਪੇਅਰ ਨਹੀਂ ਕਰਨੀ, ਨਵੀਂ ਠੋਕਣੀ ਆ,
ਠੀਕ ਹੈ, ਸਾਲ ਦੀ ਇਹ ਅੱਛਾ ਫੁੱਲ ਗਾਰੰਟੀ ਆ।
ਹੂੰ।
ਫੁੱਲ ਗਾਰੰਟੀ ਆ।
ਠੀਕ
ਬਾਕੀ ਆਪਾਂ ਅੰਦਰ ਗੱਲ ਕਰਾਉਣੇ ਉਹਦੇ ਨਾਲ, ਉਹਦੇ ਕੋਲ ਕਸਟਮਰ ਆਏ ਹੋਏ ਆ, ਆਪਾਂ ਗੱਲ ਕਰਵਾਉਣੇ ਆ ਤੇਰੀ ਸਾਰੀ ਉਹ।
ਠੀਕ ਹੈ,
ਠੀਕ ਆ।
ਕਿੰਨੇ ਸਪੀਕਰ ਆ ਇਹ 'ਚ?
ਇਹਦੇ ਚ ਛੇ ਦੋ
ਅੱਠ।
ਅੱਠ, ਦੋ ਟਿਊਟਰਾਂ
ਠੀਕ ਆ।
ਵੱਧ ਵੀ ਜਾਣਗੇ, ਸੁਣ ਲੈ ਮੇਰੀ ਗੱਲ, ਸਪੀਕਰ ਵੱਧ ਵੀ ਜਾਣਗੇ, ਘੱਟ ਵੀ ਜਾਣਗੇ, ਇਹ ਆਪਣੀ ਮਤਲਬ ਬੰਦੇ 'ਤੇ ਡਿਪੈਂਡ ਕਰਦਾ ਉਹਨੂੰ ਕਿੰਨੇ ਕੁ ਆਵਾਜ਼ ਚਾਹੀਦੀ ਆ।
ਠੀਕ ਆ।
ਠੀਕ ਆ ਨਾ? ਇਹਨਾਂ ਦਾ ਕੋਈ ਪੱਕਾ ਫਿਕਸ ਨਹੀਂ ਹੈਗਾ ਵੀ ਇਹ ਥੋਪਣਾ ਹੀ ਥੋਪਣਾ ਤੇਰੇ ਪਰ, ਸਮਝ ਗਿਆ?
ਠੀਕ ਆ।
ਹੁਣ ਇਹ ਬਕਸੇ 'ਚ ਬੂਫਰ ਤਿੰਨ ਕਰਾ ਲਾ, ਉਹ ਚਾਰ ਵਾਲਾ ਪਿਆ, ਇਹ ਚੱਲੀ ਜਾਂਦਾ ਇਹਨਾਂ ਦਾ ਪ੍ਰੋਸੈਸ।
ਠੀਕ ਆ।
ਨਾਲੇ ਸਾਰੀ ਇੱਕ ਚੀਜ਼ ਬਜਟ ਚ ਆ ਇਹਨਾਂ ਕੋਲ।
ਹੁਣ ਇੱਕ ਹੋਰ ਸਿਸਟਮ ਕੱਢਿਆ ਵਾ ਇਹਨਾਂ ਨੇ ਅੰਦਰ, ਉਹ ਓਵਲ ਸਪੀਕਰ ਦਾ ਪਾਉਂਦੀ ਤੇ ਹੁਣ ਉਹਦੇ 'ਚ ਦਸ ਇੰਚੀ ਸਪੀਕਰ ਵਾਲਾ ਲਾਤਾ।
ਹਾਂ। ਹਾਂ। ਅੱਛਾ।
ਉੱਪਰ ਜਿਹੜਾ ਹੈ ਛਤਰੀ ਦੇ ਨਾਲ ਲੱਗ ਜਾਂਦਾ ਤਾ
ਹਾਂ ਹਾਂ,
ਠੀਕ ਆ।
ਉਵੇਂ।
ਚੱਲ ਫੇਰ ਆ ਜਾ ਹੁਣ ਅੰਦਰ ਦਿਖਾਈਏ।
ਕਰਾਈਏ ਗੱਲਬਾਤ।
ਹਾਂ ਅੱਛਾ, ਦੱਸ ਹੁਣ ਆਪਣਾ ਭਾਈ ਜਿਹੜਾ ਜਿਹੜਾ ਤੂੰ ਸਮਾਨ ਲਾਉਂਦਾ।
ਸਮਾਨ ਵੀਰੇ ਆਪਣੇ ਕੋਲ ਕਹਿੰਦਾ ਵੀ ਬਹੁਤ ਤਰ੍ਹਾਂ ਦੀ ਆਈਟਮ ਹੈ, ਕੋਈ ਗੱਲ ਹੈ ਵੀ ਐਂਡ ਨਹੀਂ ਹੈਗਾ ਇਹਦਾ।
ਠੀਕ ਹੈ ਠੀਕ ਹੈ,
ਬਹੁਤ ਛੋਟੇ ਤੋਂ ਲੈ ਕੇ ਅਗਲੇ ਦੀ ਡਿਮਾਂਡ ਦੇ ਮੁਤਾਬਕ, ਬਹੁਤ ਬੜੇ ਤੇ ਲੈ ਕੇ ਨਜਾਇਜ਼ ਤੱਕ ਵੀ ਹੈਗਾ, ਵੀ ਨਜਾਇਜ਼ ਵੀ ਜਿਹਨੇ ਕਰਨਾ ਕੰਮ।
ਹਾਂ ਠੀਕ ਹੈ।
ਅੱਛਾ।
ਵੀ ਜਿਹਨੇ ਬੂਫਰੇ ਬੂਫਰ ਟੰਗਣੇ ਆ,
ਹਾਂ, ਸਮਾਨ ਵੀ ਗੱਲ ਬੂਫਰ ਆਪਣੇ ਹੈਂਡਮੇਡ ਆ,
ਬੂਫਰ ਤੁਸੀਂ ਆਪਣੇ ਬੰਨ ਕੇ ਬੰਨ?
ਆਹ ਦੇਖ ਪਿਆ, ਆਹ ਪਿਆ ਸੌਦਾ, ਦੇਖ
ਜਿਵੇਂ ਆ ਬੂਫਰ ਆਪਣਾ ਸਾਰਾ, ਆਹ ਚਾਸੀਆਂ ਮੈਗਨੇਟ ਲੱਗ ਆਉਣੇ ਆ।
ਠੀਕ ਆ।
ਆਹ ਇਹਨੇ ਹੁਣ ਕੱਸ ਕੇ ਰੱਖੇ ਹੋਏ ਆ ਇਹ, ਠੀਕ ਆ।
ਠੀਕ ਆ।
ਬਾਕੀ ਇਹਦਾ ਗਾਹਾਂ ਵਾਲਾ ਪ੍ਰੋਸੈਸ ਇਹਨਾਂ ਨੇ।
ਹਾਂ, ਹੁਣ ਇਹ ਆਪਾਂ ਨੇ ਤਿਆਰ ਕਰਨੇ ਆ, ਇਹ ਮੈਂ ਹੀ ਕਰਦਾ ਬਸ ਸਾਰਾ ਆਪਣਾ ਹੈਂਡਮੇਡ ਤਿਆਰ ਕਰਦੇ, ਡੈਕ ਵੀ ਆਪਣਾ ਆਪ ਤਿਆਰ ਕਰੀਦਾ ਸਾਰਾ ਤਿਆਰ ਕਰਕੇ ਆਪਣਾ ਆਪਣਾ ਹੀ ਸਰਕਟ ਬਣਾਇਆ ਹੋਇਆ ਜਾਣੀ ਕਿ ਆਪਾਂ ਨੇ।
ਠੀਕ ਆ। ਠੀਕ
ਕੋਇਲ ਵੀ ਇਹਦੇ ਵਿੱਚ ਜਿਹੜੀ ਹੈ ਵੀਰੇ ਆਪਣੀ, ਉਹ ਮਤਲਬ ਵੀ ਕੋਈ ਨਹੀਂ ਲਾਉਂਦਾ, ਆਪਾਂ ਉਹ ਕੋਇਲ ਲਾਈ ਦੀ ਇਹਦੇ ਵਿੱਚ ਆਪਣੀ, ਉਹ ਆਪਣਾ ਹੀ ਕਿੱਟ ਆਪਣੀ ਤਿਆਰ ਕਹਿੰਦੇ ਇਹਨੂੰ, ਕਿੱਟ ਕਹਿੰਦੇ ਆ ਜਿਹੜੀ ਮੈਗਨੇਟ ਦੀ ਕਿੱਟ ਹੁੰਦੀ ਆ ਇਹ।
ਠੀਕ ਆ। ਹਾਂ ਹਾਂ।
ਇਹ ਸਾਈਜ਼ ਆਪਣਾ ਜਿਹੜੇ ਐਮ ਐਮ ਦਾ ਹੁੰਦਾ, ਬਾਕੀ ਸਾਰਾ ਆਪਣਾ ਤਿਆਰ ਕਰਿਆ ਵਾ ਆਪਣਾ ਐਂਪ ਦੇ ਮੁਤਾਬਕ, ਵਾਟੇਜ ਸਾਰੀ,
ਹਾਂ, ਉਹ ਆਪਣੀ ਤਿਆਰ। ਅੱਛਾ। ਹਾਂ।
ਹਾਂ
ਮਤਲਬ ਫੁੱਲ ਹੈਵੀ ਚ ਬੂਫਰ ਆ ਇਹ।
ਠੀਕ ਆ।
ਠੀਕ ਹੈ।
ਬਾਕੀ ਉੱਪਰ ਵੀ ਜੋ ਹੁੰਦਾ ਜਾਣੀ ਕਿ ਹੁੰਦਾ ਤਿਆਰ,
ਆਹੋ, ਇਹਦੇ ਤੋਂ ਉੱਪਰ ਵੀ ਹਲੇ ਬਹੁਤ ਪਏ ਆ। ਇਹ ਜਿਹੜਾ ਆਪਾਂ ਨੇ ਲਵਾਇਆ ਇਹ, ਮੇਰੀ ਗੱਲ ਸੁਣ, ਇਹ ਰੈਗੂਲਰ ਚੱਲਣ ਵਾਲੀ ਆਈਟਮ ਆ,
ਹਾਂ, ਜਿਹੜਾ ਜਾਇਜ਼ ਜਿਹਾ ਕੰਮ ਆ ਜਾਣੀ। ਹਾਂ।
ਰੈਗੂਲਰ ਚੱਲਦਾ ਰੈਗੂਲਰ।
ਸਮਝ ਗਿਆ? ਇਹ ਆਪਾਂ ਨੇ ਲਵਾਇਆ, ਆਹ ਚੈੱਕ ਕਰ ਸਕਦਾ ਤੂੰ ਮੈਗਨੇਟ, ਇਹ ਡਬਲ ਮੈਗਨੇਟ ਚ ਆ, ਇਹ ਆਪਣੇ ਚੱਲ ਰਹੇ ਆ, ਆਪਾਂ ਨੇ ਇਹੀ ਹੁਣ ਲਵਾਇਆ।
ਹਾਂ। ਠੀਕ ਆ। ਠੀਕ।
ਇਹਦੇ ਓਵਰ ਮੈਗਨੇਟ ਵੀ ਆਉਂਦਾ, ਉਹਦੇ 'ਚ ਫਿਰ ਕਿਆ ਹੋ ਜਾਂਦਾ ਮੈਂ ਤੁਹਾਨੂੰ ਦੱਸਦਾ, ਜਿਵੇਂ ਹੁਣ ਬਾਹਰ ਬਾਈ ਨਾਲ ਗੱਲ ਕਰਕੇ ਜਿਹੜੀ ਸਾਈ ਬੁੱਕ ਕਰੀ ਇਹਨੇ, ਉਹਦੇ 'ਚ ਅਲਟਰਨੇਟਰ ਵੀ ਚੇਂਜ ਕਰਨਾ ਪੈਣਾ,
ਹਾਂ, ਨਜਾਇਜ਼।
ਹੂੰ
ਠੀਕ ਆ। ਉਹਦੇ 'ਚ ਜਿਹੜੀ ਮਗਰ ਆਪਣੀ ਦੇਖਣ ਵਾਲੀ ਦਿੱਕਤ ਆ ਉਹ ਵੀ ਆਉਣੀ ਆ, ਸਮਝ ਗਿਆ?
ਠੀਕ ਆ।
ਬਕਸੇ ਦਾ ਜਿਹੜੇ, ਹਾਂ ਬਕਸੇ ਦਾ ਸਾਈ ਬਕਸੇ ਦਾ ਸਾਈਜ਼ ਬੜਾ ਹੋਣਾ ਯਾਰ, ਉਹਦੇ 'ਚ ਕਿਆ ਹੁੰਦਾ ਜੇ ਸਾਈਜ਼ ਬੜਾ ਹੋ ਗਿਆ ਫਿਰ ਮਗਰ ਆਪੇ ਆਪ ਦਿੱਕਤ ਆਉਣੀ ਹੈ ਨਾ ਚੀਜ਼ਾਂ ਦੀ, ਠੀਕ ਨਹੀਂ?
ਟਰਾਲੀ ਟਰੂਲੀ ਨੂੰ ਫਿਰ ਦਿੱਕਤ ਹੋ ਜਾਂਦੀ ਆ, ਇਹਦੇ ਨਾਲ ਕੰਮ ਸਹੀ ਆ। ਹੂੰ।
ਬਹੁਤ ਲੋਕ ਆ ਯਾਰ ਵੀ ਟਰੈਕਟਰ ਦੀ ਹੁਣ ਓਰੀਜਨਲਟੀ ਵੀ ਹੁੰਦੀ ਆ,
ਜਾਣੀ ਆਪਾਂ ਹਾਂ
ਹਾਂ
ਵੀ ਹੁਣ ਅਲਟਰਨੇਟਰ ਨਵੇਂ ਦਾ ਹੀ ਥੋੜੋ ਯਾਰ ਅਗਲਾ ਖਲਾ ਦੂਗਾ, ਸੌ ਚੀਜ਼ਾਂ ਹੁੰਦੀਆਂ। ਹੁਣ ਇਹ ਚੀਜ਼ਾਂ ਉਹਦੇ ਪਰ ਚੱਲਣ ਨੂੰ ਕੋਈ ਦਿੱਕਤ ਨਹੀਂ ਹੈਗੀ।
ਹਾਂ ਰੀਜਨਲ 'ਤੇ ਚੱਲਣੇ ਵਾਲੀ ਆ। ਹਾਂ,
ਹੂੰ
ਹਾਂ, ਲਾਈਟਾਂ ਵੀ ਬਲਦੀਆਂ ਟਰੈਕਟਰ ਦੀਆਂ, ਹੈੱਡ ਲਾਈਟਾਂ ਹੀ ਹੁੰਦੀਆਂ ਸੌ ਸੌ ਵਾਟ ਦੀਆਂ।
ਜਾਣੀ ਬਈ ਆਪਾਂ ਨੂੰ ਤਾਂ ਤਸੱਲੀ ਆ ਹੁਣ ਇਹਦੇ ਪੰਦਰਾਂ ਵਾਲੇ ਮੇਰੀ ਨੀਚੋਂ।
ਨੀਚੋ ਆ ਤੇਰੀ। ਬਾਕੀ ਕੱਲ੍ਹ ਨੂੰ ਖੇਤ 'ਚ ਆਪਾਂ ਨੇ ਕਰਨਾ ਹੀ ਆ ਰਿਵਿਊ, ਠੀਕ ਨਹੀਂ?
ਹਾਂ, ਕੱਲ੍ਹ ਨੂੰ ਰਿਵਿਊ ਹੋ ਜਾਣਾ ਸਾਰਾ।
ਹਾਂ, ਤਸੱਲੀ ਕਰੋ।
ਮੇਰੇ ਵਾਲਾ ਪੁਰਾਣਾ ਹੈ, ਠੀਕ ਆ, ਤੁਹਾਡੇ ਵਾਲੇ ਇਹਦੇ ਵਾਲਾ ਥੋੜਾ ਜਿਹਾ ਨਵਾਂ, ਤੇਰੇ ਵਾਲਾ ਜਮਾ ਹੀ ਨਵਾਂ।
ਹੂੰ। ਹਾਂ, ਬਾਕੀ ਵੀਰ ਨੇ ਕਹੇ ਦਿੱਤਾ, ਕਹਿੰਦਾ ਮੇਰੀ ਗਾਰੰਟੀ ਹੈ, ਕੋਈ ਨਹੀਂ ਮੈਂ ਬੈਠਾ।
ਆ ਜਿਵੇਂ ਹੁਣ ਆ ਦੇਖ ਲਓ, ਹੁਣ ਜਿਵੇਂ ਤੁਹਾਡੇ ਲਾਇਆ, ਚਲੋ ਉਹ ਤੁਸੀਂ ਲਵਾਏ ਵੇ ਆ ਸਾਰੇ,
ਹਾਂ
ਹਾਂ
ਹਾਂ ਠੀਕ ਹੈ।
ਉਹ ਵੀ ਚੱਲਦਾ ਦੇਖ ਲਓ। ਹੁਣ ਆ ਵੀ ਇਹ ਸਿਸਟਮ ਦੇਖ ਲੈ ਇੱਕ, ਇਹ ਪੈਂਹਠ ਸੌ ਦਾ, ਦਸ ਇੰਚੀ ਇਹਦੇ ਵਿੱਚ।
ਹਾਂ, ਇਹ ਮੈਂ ਹੁਣ ਤੈਨੂੰ ਮੈਂ ਦੱਸਦਾ, ਇਹ ਮੈਂ ਜਿਹੜੇ ਹੁਣ ਬੇਲਰਾਂ ਪਰ ਟਰੈਕਟਰ ਚੱਲਦੇ ਆ ਬੰਦਿਆਂ ਦੇ ਜਿਹਨੇ, ਹਾਂ
ਹਾਂ, ਕੰਮ ਕੰਮ ਲੈਣਾ ਜਿਹਨੇ ਪਿੱਛੇ ਦੇਖਣਾ ਜ਼ਿਆਦਾ।
ਹਾਂ,
ਇਹ ਆਹ ਜਾਂ ਆਹ ਦੋਨੇ ਲੱਗੇ ਹੋਏ ਆ, ਇਹਦੇ 'ਚ ਬਸ ਬਾਈ ਰੇਟ ਦਾ ਫਰਕ ਆ, ਕੁਆਲਿਟੀ ਦਾ ਵੀ ਉਹੋ ਜਿਹਾ ਫਰਕ ਮਿਲੇ ਜਾਣਾ।
ਕੁਆਲਿਟੀ ਦਾ ਮੇਰਾ ਹੀ ਫਰਕ ਆ। ਵੀਰ ਨਾਲ ਗੱਲ ਹੋਈ ਸੀ ਮੇਰੀ, ਕਹਿੰਦਾ ਵੀ
ਹਾਂ,
ਇਹਦੇ 'ਚ ਪਾਈ
ਆਹ ਤਾਂ ਥੋੜਾ ਜਿਹਾ ਊਂ ਲਾ ਲਾ, ਸਿੰਪਲ ਲਾ ਲਾ।
ਵੀ ਜਿਹਨੇ ਕਹਿ ਲਿਆ ਵੀ ਭਈਏ ਨੂੰ ਟਰੈਕਟਰ ਦੇਣਾ ਨਾ, ਸਾ ਮੈਂ ਸਿੱਧੀ ਜੀ ਤੈਨੂੰ ਗੱਲ ਮੁਕਾ ਦੇਵਾਂ।
ਸਿੰਪਲ ਆ। ਹਾਂ ਬਸ ਇਹ ਮਤਲਬ ਹਾਈ ਐਂਡ ਹੈ ਕੰਮ
ਹਾਂ,
ਹਾਂ, ਇਹ ਵਧੀਆ ਕੁਆਲਿਟੀ ਸ਼ੌਂਕੀ
ਆਹ ਹੈ ਜਿਹੜਾ ਪਿਆ ਇਹਦਾ
ਇਹ ਕਿੰਨੇ ਚ
ਵਾਲਾ।
ਆਵਾਜ਼।
ਲੱਗ ਜੂ?
ਇਹ ਗਿਆਰਾਂ ਦਾ, ਇਹਦੇ ਵਿੱਚ ਟੂ ਚੈਨਲ ਐਂਪ ਵੀ ਲੱਗਦਾ।
ਅੱਛਾ
ਠੀਕ ਆ, ਆਹ ਹੋ ਗਿਆ ਐਂਪ ਇੱਧਰ।
ਹਾਂ ਹਾਂ, ਤੇ ਪਾਇਨੀਅਰ ਦੇ ਸਪੀਕਰ ਲੱਗਦੇ ਆ ਇਹਦੇ ਵਿੱਚ ਸਾਢੇ ਛੇ ਸੌ ਵਾਟ ਵਾਲੇ।
ਠੀਕ ਹੈ
ਠੀਕ।
ਹਾਂ, ਇੱਕ ਇੱਕ ਚਾਰ ਸੌ ਵਾਟ ਵਾਲੇ ਆਉਂਦੇ ਆ, ਇਹ 'ਚ ਜਾਣੀ ਕਿ ਸਾਢੇ ਛੇ ਸੌ ਵਾਟ ਵਾਲੇ ਲੱਗਦੇ।
ਠੀਕ ਹੈ, ਇਹ ਗੱਲ ਕਲੀਅਰ ਹੋ ਗਈ ਵੀ ਆਪਾਂ ਗਿਆਰਾਂ ਹਜ਼ਾਰ ਚ ਆਹ ਚੀਜ਼ ਦੇ ਰਹੇ ਹਾਂ।
ਇਹਦਾ ਬਿੰਦਰ, ਇਹਦਾ ਰੇਟ ਅੱਧਾ ਇਹਦਾ, ਇਹਦੇ ਵਿੱਚ ਕੁਝ ਨਹੀਂ।
ਹਾਂ, ਉਹ ਤਾਂ ਯਾਰ ਮੇਰੀ ਗੱਲ ਸੁਣ ਲਾ, ਉਹੀ ਕੰਮ ਹੋ ਗਿਆ ਉੱਥੇ, ਆਪਾਂ ਨੂੰ ਮਿੱਠਾ ਨਹੀਂ ਤਾਂ ਮਿਲਿਆ ਚਾਹ ਬਣਾਉਣ ਨੂੰ।
ਹਾਂ ਹਾਂ, ਟੇਪੇ ਆ ਬਸ।
ਹੇਮਕੁੰਟ ਸਾਹਿਬ ਹੋਲੀ ਸਾਡੇ ਨਾਲ ਕਲੋਲ
ਹਾਂ ਹਾਂ, ਟੇਪੇ ਆ ਬਸ। ਹਾਂ
ਅੱਛਾ ਅੱਛਾ,
ਆਪੇ ਬਣਾਈ ਆ ਫਿਰ,
ਨਾ ਨਾ ਠੀਕ ਆ।
ਠੀਕ ਆ।
ਕਹਿੰਦਾ ਜਿਹੋ ਜਿਹਾ ਸਮਾਨ ਮਿਲਿਆ ਸੀ ਉਹੀ ਜੀ ਬਣਾ ਲਈ ਫਿੱਕੀ ਜੀ।
ਉਹੀ ਉਹੀ ਬਿਲਕੁਲ, ਕਹਾਵਤ ਤਾਂ ਹੀ ਬਣੀ ਹੋਈ ਆ
ਹਾਂ, ਤਾਂ ਹੀ ਬਣਿਆ ਹੋਇਆ ਵੀ ਜਿੰਨਾ ਗੁੜ ਪਾਉਂਗੇ ਉਨਾ ਮਿੱਠਾ ਹੋਈ ਜਾਣਾ।
ਹਾਂ, ਵੀ ਜਿੰਨਾ ਕੁ ਮੈਂ ਉਨਾ ਕੁ ਮਿੱਠਾ ਹੋ ਜਾਊਗਾ। ਯਾਰ ਮੇਰੀ ਗੱਲ ਸੁਣ, ਜਿਹਨੇ ਟਾਈਮ ਪਾਸ ਕਰਨਾ ਨਾ, ਮੰਨ ਕੇ ਜਿਹਦੇ ਟਰੈਕਟਰ ਦੀ ਚਲਾਈ ਘੱਟ ਆ, ਉਹਦੇ ਵਾਸਤੇ ਇਹ ਵੀ ਚੀਜ਼ ਠੀਕ ਆ, ਠੀਕ ਨਹੀਂ?
ਹਾਂ ਹਾਂ,
ਆਹ ਆ ਜਾਂਦਾ ਵੀ ਮੁੰਡਿਆਂ ਖੁੰਡਿਆਂ 'ਚ ਵੀ ਆ ਜਾਂਦਾ, ਇਹ ਸਿਆਣਿਆਂ 'ਚ ਵੀ ਆ ਜਾਂਦਾ, ਵੀ ਨਾ ਬਹੁਤਾ ਇਹਨੇ ਚਿਣਕਣਾ, ਨਾ ਬਹੁਤਾ
ਚਿਣਕਣਾ ਵੀ ਨਹੀਂ, ਨਾਲੇ
ਯਾਰ।
ਗੱਡਵਾਂ ਚੱਲਣਾ।
ਉੱਚਾ ਲੱਗਣਾ,
ਹਰੇਕ ਦਾ ਆਪਣਾ ਟੇਸਟ ਹੁੰਦਾ,
ਹਾਂ
ਉੱਚਾ ਲੱਗਣਾ, ਪਿੱਛੇ ਕੁਛ ਦੇਖੀ ਆ, ਜਿਵੇਂ
ਧੂਮ ਧੜਾਕਾ ਨਹੀਂ ਪਸੰਦ, ਧੂਮ
ਬਿਲਕੁਲ।
ਆਹ ਲੱਗਿਆ ਹੋਇਆ ਤੂੰ ਪਿੱਛੇ ਅੱਗਾ ਕੁਛ ਜੇ ਮਰਜ਼ੀ ਦੇਖ।
ਧੜੱਕੇ ਵਾਲਾ।
ਹੁਣ ਯਾਰ ਸਾਡੇ ਮੇਰਾ ਡੈਡੀ ਚਲਾਉਂਦਾ, ਇਹਦਾ ਬਾਪੂ ਚਲਾਊਗਾ, ਉਹਨੇ ਕਿਆ ਕਰਨਾ, ਬੈਟਰੀ ਸਾਰ ਪਹਿਲਾਂ ਬੇਸ ਵਾਲਾ ਬਟਨ ਬੰਦ ਕਰਨਾ,
ਹੂੰ
ਹਾਂ, ਸਿਆਣੇ ਬੰਦੇ ਨੇ।
ਠੀਕ ਨਹੀਂ? ਉਹ ਦੱਸ ਦੱਸ ਕੇ ਹਟਿਆ ਸਿਸਟਮ 'ਚ ਅਸੀਂ ਪਹਿਲਾਂ ਵੀ ਆਹ ਵੀ ਆਪਸ਼ਨ ਕਰੀ ਹੋਈ ਆ।
ਯਾਰ ਮੈਂ ਤੈਨੂੰ ਦੱਸਾਂ, ਸਾਡਾ ਨਾਲੇ ਕੰਮ ਆ ਇਹ, ਸਾਡੀ ਰੋਜੀ ਰੋਟੀ ਆ।
ਹਾਂ ਹਾਂ
ਹਾਂ
ਸਾਡਾ ਮੇਰਾ ਖੁਦ ਦਾ ਡੈਡੀ ਐਂ ਕਹਿੰਦਾ, ਆਹ ਸਪੀਕਰ ਸਭ ਤੋਂ ਵਧੀਆ ਕਹਿੰਦਾ।
ਹੂੰ
ਹਾਂ
ਆਹ ਸਪੀਕਰਾਂ ਨੂੰ ਉਹ ਕਹਿੰਦਾ ਵੀ ਇਹ ਇਹਦੇ ਉੱਪਰ ਉਹਨੂੰ ਉਹਨੂੰ ਵੀ ਨਹੀਂ, ਉਹ ਵੀ ਖਿੱਚਦਾ ਕਹਿੰਦਾ ਵੀ ਉਹਨੂੰ ਵੀ ਉਹ ਨਹੀਂ।
ਯਾਰ ਜਿਵੇਂ ਜਿਵੇਂ ਯਾਰ ਏਜ ਹੁੰਦੀ ਜਾਂਦੀ ਆ, ਬੰਦੇ ਦਾ ਉਵੇਂ ਦਾ ਟੇਸਟ ਬਣ ਜਾਂਦਾ, ਠੀਕ ਆ।
ਹਾਂ, ਟੇਸਟ ਹੁੰਦਾ ਜਾਂਦਾ ਉਹ ਜਿਹਾ।
ਹਾਂ, ਸਹੀ ਗੱਲ।
ਬਾਕੀ ਤੇਰੇ ਕੋਲ ਕੰਪੋਨੈਂਟ ਵਗੈਰਾ ਕਾਰਾਂ 'ਚ?
ਕੰਪੋਨੈਂਟ ਵੀ ਮਿਲ ਜਾਂਦੇ ਆ, ਉਹ ਵੀ ਲੱਗ ਜਾਂਦੇ ਆ।
ਠੀਕ ਆ,
ਹੂੰ, ਉਹ ਵੀ ਲੱਗ ਜਾਂਦੇ ਆ।
ਕਾਰਾਂ ਦਾ ਕੰਪੋਨੈਂਟ ਹੋਊਗੀ, ਜਿਵੇਂ ਸਕਰੀਨ ਵਗੈਰਾ ਹੋਊਗੀ,
ਸਾਰਾ ਕੁਝ ਕਰਾਂ
ਬਿਲਕੁਲ ਬਿਲਕੁਲ।
ਚੱਲਦਾ ਹੀ ਆ ਉਹ ਵੀ, ਮਤਲਬ ਔਨ ਡਿਮਾਂਡ ਆ ਵੀ ਜਿਹੜਾ ਅਗਲੇ ਨੇ ਮੰਗ ਲਿਆ,
ਜਾਂ ਜਾਂ ਮੰਗ ਲਿਆ।
ਹਾਂ ਹਾਂ, ਬਿਲਕੁਲ।
ਠੀਕ ਨਹੀਂ? ਇਹ ਨਹੀਂ ਹੈਗਾ ਵੀ ਨਹੀਂ ਬਾਈ ਦੂਏ ਦੁਕਾਨਦਾਰਾਂ ਵਾਂਗ ਵੀ ਆਹ ਲਵਾ ਤੂੰ ਸਾਡੀ ਇਹਦੀ ਗਾਰੰਟੀ ਆ। ਬਾਈ ਗਾਰੰਟੀ ਸਾਰਿਆਂ ਦੀ ਹੋਊਗੀ ਜਿਹੜਾ ਤੁਸੀਂ ਲਵਾ ਲਿਆ।
ਗਾਰੰਟੀ ਦਾ ਜਿਹੜੀ ਚੀਜ਼ ਬਣੀ ਵੀ ਹੈ ਕੰਪਨੀ ਦੀ, ਉਹਦਾ ਕੋਈ ਹੁੰਦਾ ਹੀ।
ਵੀਡੀਓ ਦਾ ਆਪਣਾ ਵੀਡੀਓ ਬਣਾਉਣ ਦਾ ਵੀ ਇਹ ਮਤਲਬ ਤਾਂ ਵੀ ਹੋਰ ਬੰਦਿਆਂ ਨੂੰ ਪਤਾ ਲੱਗ ਜਾਵੇ।
ਹਾਂ,
ਆਪਾਂ ਤਾਂ ਲਗਭਗ ਦਸ ਸਾਲ ਦੇ ਸਿਸਟਮ ਲਵਾਏ ਰਹੇ ਹਾਂ।
ਅਸੀਂ ਤਾਂ ਲਵਾ ਰਹੇ ਹਾਂ ਬਾਈ। ਇਹ ਕਾਈਨੌਰ ਪਿੰਡ ਆ, ਠੀਕ ਆ।
ਹਾਂ,
ਇਹ ਆਪਾਂ ਜਦੋਂ ਮੋਰਿੰਡੇ ਤੋਂ ਕਾਈਨੌਰ ਨੂੰ ਆਉਨੇ ਆ, ਕਾਈਨੌਰ ਪਿੰਡ ਆ, ਅੱਡੇ ਤੋਂ ਆਪਾਂ ਨੇ ਖੱਬੇ ਹੱਥ ਮੁੜਨਾ, ਗੁਰਦੁਆਰਾ ਸਾਹਿਬ ਨੂੰ ਰੋਡ ਜਾਂਦਾ, ਉਹਦੇ ਪਰ ਦੁਕਾਨ ਆ। ਬਾਕੀ ਨੰਬਰ ਆਪਾਂ ਨੇ ਬਾਈ ਦਾ ਪਾ ਦੇਣਾ ਨਾਲ, ਠੀਕ ਹੈ। ਜਿਹਨੇ ਵੀ ਜਿਵੇਂ ਦੀ ਵੀ ਚੀਜ਼ ਲਵਾਉਣੀ ਆ, ਉਹ ਆਪਣਾ ਫੋਨ ਕਰਕੇ ਤਸੱਲੀ ਕਰਕੇ ਫੇਰ ਆਇਓ। ਇਹ ਨਹੀਂ ਆਪਾਂ ਕਹਿੰਦੇ ਵੀ
ਮੋਰਿੰਡੇ ਦੇ ਕਾਈਨੌਰ ਵਾਲਾ ਹੀ ਰੋਡ ਵੱਜਦਾ ਇਹ।
ਹਾਂ।
ਹੂੰ ਹੂੰ
ਜੇ ਆਪਾਂ ਨੇ ਰੋਪੜ ਨੂੰ ਜਾਣਾ ਨਾ, ਇਹ ਮੋਰਿੰਡੇ ਦੇ ਕਾਈਨੌਰ ਵਾਲਾ ਹੀ ਰੋਡ ਵੱਜਦਾ, ਕਾਈਨੌਰ ਇਹ ਪਿੰਡ।
ਮਿਲ ਰੋਡ। ਹੂੰ।
ਮੋਰਿੰਡਾ ਗਾਈਨੋ ਰੋੜੇ ਕਹਿੰਦੇ ਇਹਨੂੰ।
ਹਾਂ,
ਬਾਕੀ ਤੇਰਾ ਰਿਪੇਅਰ ਦਾ ਸਿਸਟਮ ਕਿਵੇਂ ਆ, ਇਹਦੀ ਗਾਰੰਟੀ ਕਿਵੇਂ ਆ?
ਗਰੰਟੀ ਦੀ ਸਾਲ ਦੀ ਆ।
ਠੀਕ ਆ।
ਉਹ ਟੁੱਟ ਭੱਜ ਦੀ ਗਰੰਟੀ ਨਹੀਂ, ਤੈਨੂੰ ਪਤਾ ਕੋਈ ਚੀਜ਼ ਟੁੱਟ ਭੱਜ
ਕੋਈ ਨਹੀਂ ਹੈਗੀ।
ਉਹਦਾ
ਹੋ ਗਈ, ਕੋਈ
ਹਾਂ,
ਉਹਦਾ ਤਾਂ ਕੋਈ ਨਾ ਨਾ ਉਹਦੀ ਤਾਂ ਚੱਲ ਹੁੰਦੀ ਨਹੀਂ।
ਬ੍ਰੇਕੇਜ ਹੋ ਗਈ। ਬਾਕੀ ਕੋਈ ਪਾਣੀ ਦੀ ਵੀ ਐਂ ਤਾਂ ਕੋਈ ਗੱਲ ਆ ਵੀ ਪਾਣੀ ਮੀਂਹ ਮੂੰਹ ਵਾਲਾ ਬਾਛੜ ਬੁੱਛੜ ਜੀ ਝਾਲ ਝੱਲ ਲੈਂਦਾ। ਹੁਣ ਜਿਹੜਾ ਪ੍ਰੈਸ਼ਰ ਡੱਗ ਵਾਲਾ ਬਹੁਤ ਤੇਜ਼ ਹੁੰਦਾ, ਹਾਂ, ਉਹ ਫਿਰ ਜ਼ਿਆਦਾ ਹੋ ਜਾਂਦਾ।
ਹਾਂ, ਉਹ ਪਾੜ ਜੰਨੇ ਆ ਯਾਰ ਫਿਰ ਉੱਥੇ ਤਾਂ, ਉਹ ਤਾਂ ਨਜਾਇਜ਼ ਹੋ ਗਿਆ ਨਾ ਕੰਮ।
ਹਾਂ, ਉਹ ਉਹਦੀ ਗਰੰਟੀ ਨਹੀਂ ਹੁੰਦੀ ਹੈਗੀ।
ਠੀਕ ਹੈ,
ਉਹ ਤਾਂ ਅਗਲੇ ਨੂੰ ਵੀ ਪਤਾ ਵੀ ਬਾਈ ਇਹ ਗਲਤੀ ਹੋ ਗਈ,
ਠੀਕ ਆ,
ਠੀਕ ਹੈ।
ਵੀ ਆਪਣੀ ਹੈ ਇਹ ਮਿਸਟੇਕ।
ਠੀਕ ਆ,
ਬਾਕੀ ਰਿਪੇਅਰ
ਉੱਦਾਂ ਕੋਈ ਚੱਕਰ ਹੀ ਨਹੀਂ ਹੈਗਾ ਯਾਰ। ਰਿਪੇਅਰ ਤਾਂ ਆਪਣੇ ਕੋਲ ਹੀ ਹੋਊਗੀ ਜਦੋਂ ਆਪਾਂ ਨੇ ਲਾਇਆ।
ਨਾ ਨਾ ਹੋਰ ਦਾ ਵੀ ਜਿਵੇਂ ਕਈ ਬੰਦੇ ਕਹਿ ਦਿੰਦੇ ਆ।
ਚਲੋ ਹੋਰ ਅਦਰ ਪਾਰਟੀ ਦਾ ਸਿਸਟਮ ਲੱਗਿਆ ਉਹ ਵੀ ਕਰਦੀ ਦਾ, ਆਪਾਂ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ ਐਡਾ।
ਠੀਕ ਹੈ, ਕੋਈ ਮਤਲਬ ਉਹ ਨਹੀਂ ਹੈਗਾ, ਉਹ ਨਹੀਂ ਹੈਗਾ ਸਾਨੂੰ
ਠੀਕ ਆ।
ਉਹ
ਵੀ ਤਾਂ ਉਹ ਤੋਂ ਹੀ ਲਵਾਇਆ।
ਹਾਂ ਹਾਂ,
ਹਾਂ ਵੀ ਉਹ ਨਹੀਂ ਹੈਗਾ, ਗੁੱਸਾ ਗਿਲਾ ਨਹੀਂ ਹੈਗਾ।
ਉਹ ਸਾਡਾ। ਬਾਕੀ ਬਾਈ ਜਿਵੇਂ ਦਾ ਆਪਾਂ ਚੱਲਦਾ ਤਾਂ ਸਰਕਲ ਇਹਨਾਂ ਬਾਰੇ ਦੱਸਿਆ, ਠੀਕ ਹੈ, ਤੇ ਐਂਪਾਂ ਬਾਰੇ ਵੀ ਮਾੜਾ ਦੱਸ ਦੇ ਵੀਰੇ।
ਚੱਲ ਜਾ।
ਐਂਪ ਵੀਰੇ ਆਪਾਂ ਇੱਕ ਤਾਂ ਫੋਰ ਚੈਨਲ ਯੂਜ਼ ਕਰਦੇ ਹਾਂ ਸਬ ਵੂਫਰ ਵਾਲੇ ਸਿਸਟਮ 'ਚ, ਇੱਕ ਆਪਾਂ ਮੋਨੋ ਯੂਜ਼ ਕਰਦੇ ਹਾਂ।
ਠੀਕ ਹੈ, ਠੀਕ ਹੈ,
ਮੋਨੋ ਵੀ ਕਈ ਤਰ੍ਹਾਂ ਦੇ ਆ, ਫੋਰ ਚੈਨਲ ਵੀ ਕਈ ਤਰ੍ਹਾਂ ਦੇ। ਬਾਰਾਂ ਇੰਚੀ ਵਾਸਤੇ ਅਲੱਗ ਹੈ, ਪੰਦਰਾਂ ਇੰਚੀ ਵਾਸਤੇ ਅਲੱਗ ਮੋਨੋ ਹੈ।
ਠੀਕ ਹੈ, ਓਕੇ।
ਹਾਂ, ਮਤਲਬ ਵੀ ਯਾਰ ਹੁਣ ਤੈਨੂੰ ਪਤਾ ਹੀ ਆ, ਹੁਣ ਕਈ ਤਰ੍ਹਾਂ ਇੱਕ ਤਾਂ ਹੁੰਦਾ ਵੀ ਆਪਾਂ ਨੇ ਫਿਕਸ ਹੀ ਰੱਖਿਆ ਵਾ ਸਿਸਟਮ।
ਹਾਂ, ਫਿਕਸ ਨਹੀਂ ਹੈਗਾ।
ਹਾਂ, ਫਿਕਸ ਨਹੀਂ ਹੈਗਾ। ਅਗਲਾ ਕਹਿੰਦਾ ਛੋਟੇ 'ਚ ਸਾਨੂੰ ਵੱਧ ਆਵਾਜ਼ ਚਾਹੀਦੀ ਹੈ, ਉਹ 'ਚ ਆਪਾਂ ਹੈਵੀ ਸਮਾਨ ਲਾ ਦਈਦਾ, ਜਿਵੇਂ ਮੋਨੋ ਐਂਪ ਲਾ ਦਈਦਾ, ਬੂਫਰ ਥੋੜ੍ਹੇ ਜਿਹੇ ਹੈਵੀ ਮੈਗਨੇਟ ਵਾਲੇ, ਹੈਵੀ ਕੋਇਲ ਹੋ ਜਾਂਦੀ ਆ।
ਹਾਂ,
ਹਾਂ, ਦੋ ਤਰ੍ਹਾਂ ਦਾ ਹੋ ਗਿਆ, ਪੰਦਰਾਂ ਇੰਚੀ ਵੀ ਦੋ ਤਰ੍ਹਾਂ ਦਾ ਹੋ ਗਿਆ, ਬਾਰਾਂ ਇੰਚੀ ਵੀ ਦੋ ਤਰ੍ਹਾਂ ਦਾ ਹੋ ਗਿਆ।
ਮਤਲਬ ਇਹ ਆਪਣੇ ਕੋਲ ਦੋ ਤਰ੍ਹਾਂ ਦਾ ਹੋ ਗਿਆ ਸਿਸਟਮ, ਪੰਦਰਾਂ ਇੰਚ ਵੀ ਦੋ ਤਰ੍ਹਾਂ ਦਾ ਹੋ ਗਿਆ, ਦੋ ਤਰ੍ਹਾਂ ਦਾ ਹੋ ਗਿਆ। ਅੱਛਾ, ਇਹ ਕਿੰਨੇ ਕਿੰਨੇ ਵਾਲਾ?
ਜਿਹੜਾ ਆਪਣਾ ਮਤਲਬ ਵੀ ਰੈਗੂਲਰ ਆਪਣਾ ਚੱਲਦਾ ਬਾਰਾਂ ਇੰਚੀ ਵਾਲਾ, ਉਹ ਆਪਾਂ ਪੱਚੀ ਹਜ਼ਾਰ 'ਚ ਅੱਠ ਸਪੀਕਰ ਨਾਲ ਦੋ ਸਬ ਵੂਫਰ ਪੰਦਰਾਂ ਇੰਚੀ।
ਠੀਕ ਹੈ, ਠੀਕ ਹੈ,
ਤੇ ਇੱਕ ਆਪਣਾ ਸਾਢੇ ਸਤਾਈ ਦਾ ਹੋ ਜਾਂਦਾ, ਉਹਦੇ ਵਿੱਚ ਸਬ ਵੂਫਰ ਥੋੜ੍ਹਾ ਜਿਹਾ ਕਹਿ ਲਾ ਵੀ ਕੋਇਲ ਹੋਰ ਪੈਂਦੀ ਹੈ, ਕਿਉਂਕਿ ਆਪਾਂ ਆਪ ਤਿਆਰ ਕਰਦੇ ਹਾਂ, ਆਪਾਂ ਨੂੰ ਕੁਛ ਨਹੀਂ ਚੱਕਰ, ਆਪਾਂ ਉਹੀ ਸਪੈਸ਼ਲੀ ਤਿਆਰ ਕਰ ਦਈਦਾ।
ਹਾਂ, ਠੀਕ ਹੈ,
ਫਿਰ ਇੱਕ ਮੋਨੋ ਐਂਪ ਲਾ ਦਈਦਾ ਉਹਦੇ ਵਿੱਚ, ਹਾਂ, ਉਹ ਉਹਦੀ ਆਊਟਪੁੱਟ ਜ਼ਿਆਦਾ ਹੋ ਜਾਂਦੀ ਹੈ।
ਠੀਕ ਹੈ, ਠੀਕ ਆ।
ਨਹੀਂ ਅੜਿੱਕਾ ਕਰਨਾ ਅਗਲੇ ਨੇ ਬਹੁਤਾ ਸ- ਬਕਸਾ ਬੜੇ ਦਾ ਹੋ ਜਾਂਦਾ, ਤੈਨੂੰ ਪਤਾ ਹੀ ਆ ਉਹ ਸਿਸਟਮ।
ਹਾਂ ਹਾਂ ਹਾਂ, ਚਲੋ
ਉਹਦੇ ਵਿੱਚ ਆਇਆ ਵੀ ਆਊਟਪੁੱਟ ਵੱਧ ਜਾਂਦੀ ਉਹਦੀ ਦੋ ਵਿੱਚ।
ਚਲੋ ਠੀਕ ਹੈ, ਇਹ ਹੋ ਗਿਆ। ਚਲੋ ਜੀ, ਚੱਲੀਏ ਹੁਣ ਫਿਰ ਆਪਾਂ ਬਾਈ, ਟਾਈਮ ਹੋ ਗਿਆ ਬਹੁਤ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ।